ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਿੰਦਰ ਕੌਰ ਹੈ। ਮੇਰੀ ਉਮਰ ਚਾਲੀ ਸਾਲ ਹੈ। ਚਾਰ ਪੰਜ ਸਾਲ ਹੋ ਗਏ ਸੀ ਤਕਰੀਬਨ ਮੈਨੂੰ ਸਾਹ ਦੀ ਪ੍ਰੋਬਲਮ ਹੋ ਗਈ ਸੀ ਅਤੇ ਖਾਂਸੀ ਬਹੁਤ ਜ਼ਿਆਦਾ ਆਉਂਦੀ ਸੀ, ਜਿਸ ਨਾਲ ਮੈਂ ਕੋਈ ਵੀ ਘਰ ਦਾ ਕੰਮ ਆਸਾਨੀ ਨਾਲ ਨਹੀਂ ਕਰ ਪਾਉਂਦੀ ਸੀ ਅਤੇ ਸਾਹ ਚੜ੍ਹਦਾ ਸੀ। ਦਿਨ ਵਿੱਚ ਦੋ ਤਿੰਨ ਵਾਰ ਮੈਨੂੰ ਪੰਪ ਯੂਜ ਕਰਨਾ ਪੈਂਦਾ ਸੀ ਅਤੇ ਫਿਰ ਤਕਰੀਬਨ ਕੰਮ ਕਰ ਸਕਦੀ ਸੀ ਮਾੜਾ ਮੋਟਾ। ਅਤੇ ਮੈਂ ਬਹੁਤ ਲੁਧਿਆਣਿਓਂ ਦਵਾਈ ਖਾਧੀ, ਮੋਹਾਲੀ, ਜਲੰਧਰ, ਜਿੱਥੇ ਵੀ ਕੋਈ ਦੱਸਦਾ ਸੀ, ਹਰ ਇੱਕ ਜਗ੍ਹਾ ਤੋਂ ਦਵਾਈ ਖਾਧੀ, ਪਰ ਕੋਈ ਫਰਕ ਨਹੀਂ ਪਿਆ। ਅਤੇ ਮੇਰੀ ਫਰੈਂਡ ਨੇ ਦੱਸਿਆ ਕਿ ਤੁਸੀਂ ਡਾਕਟਰ ਸ਼ਾਰਦਾ ਕੋਲ ਜਾਓ ਅਤੇ ਉਹ ਤੁਹਾਡੀ ਤਕਲੀਫ ਹੱਲ ਕਰਨਗੇ। ਅਤੇ ਮੇਰੇ ਘਰਦਿਆਂ ਨੇ ਮੈਨੂੰ ਡਾਕਟਰ ਸ਼ਾਰਦਾ ਕੋਲ ਲੈ ਕੇ ਗਏ ਅਤੇ ਉਹਨਾਂ ਨੇ ਮੇਰੇ ਚੈੱਕਅਪ ਕੀਤੇ ਅਤੇ ਉਹਨਾਂ ਨੇ ਛੇ ਮਹੀਨੇ ਦਾ ਕੋਰਸ ਦੱਸਿਆ ਅਤੇ ਮੈਂ ਛੇ ਮਹੀਨੇ ਦਵਾਈ ਖਾਧੀ, ਜਿਸ ਨਾਲ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ। ਮੈਂ ਜਿਹੜੀ ਉਹਨਾਂ ਦੀ ਦਵਾਈ ਖਾਧੀ ਸੀ, ਉਸ ਨਾਲ ਪੰਦਰਾਂ ਦਿਨ ਵਿੱਚ ਮੇਰਾ ਪੰਪ ਛੁੱਟ ਗਿਆ ਅਤੇ ਹੁਣ ਤਕਰੀਬਨ ਤਿੰਨ ਮਹੀਨੇ ਹੋ ਚੁੱਕੇ ਮੈਨੂੰ ਦਵਾਈ ਛੱਡੀ ਨੂੰ ਅਤੇ ਮੈਂ ਆਸਾਨੀ ਨਾਲ ਘਰ ਦਾ ਕੰਮ ਵਗੈਰਾ ਕਰ ਲੈਂਦੀ ਹਾਂ, ਧੂੜ ਮਿੱਟੀ ਵਗੈਰਾ 'ਚ ਵੀ ਕੰਮ ਕਰ ਲੈਂਦੀ ਹਾਂ ਅਤੇ ਮੈਨੂੰ ਸਾਹ ਨਹੀਂ ਚੜ੍ਹਦਾ। ਤੁਸੀਂ ਵੀ ਡਾਕਟਰ ਸ਼ਾਰਦਾ ਕੋਲ ਜਾਓ ਅਤੇ ਆਪਣਾ ਇਲਾਜ ਕਰਾਓ। ਮੈਂ ਡਾਕਟਰ ਸ਼ਾਰਦਾ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।